ਪਟਿੰਡਾ ਦੇ ਸਾਈ ਨਗਰ ਵਿੱਚ ਬੀਤੇ ਦਿਨ ਰਾਜਵਾਹੇ ਦਾ ਪਾੜ ਪੈਣ ਕਾਰਨ ਪਾਣੀ ਭਰ ਗਿਆ ਸੀ ਜਿਸ ਕਰਕੇ ਲੋਕ ਘਰ ਤੋਂ ਬੇਕਾਰ ਹੋ ਗਏ ਸਨ ਅਜੇ ਵੀ ਲੋਕਾਂ ਦੀਆਂ ਮੁਸ਼ਕਲਾਂ ਉਦਾਂ ਹੀ ਹਨ ਕਿਉਂਕਿ ਬਹੁਤੇ ਘਰਾਂ ਵਿੱਚ ਪਾਣੀ ਭਰਨ ਕਾਰਨ ਜਿੱਥੇ ਉਹਨਾਂ ਦੇ ਘਰਾਂ ਵਿੱਚ ਤਰੇੜਾਂ ਆ ਗਈਆਂ ਉੱਥੇ ਹੀ ਉਹਨਾਂ ਦਾ ਰਾਸ਼ਨ ਪਾਣੀ ਵੀ ਖਰਾਬ ਹੋ ਗਿਆ ਸੀ ਅਜਿਹੀਆਂ ਮੁਸ਼ਕਲਾਂ ਦਰਾਰ ਅੱਤ ਪਟਿੰਡਾ ਤੋਂ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਸਾਈ ਨਗਰ ਪੁੱਜ ਕੇ ਮੁਹੱਲਾ ਵਾਸੀਆਂ ਦੀ ਦੁੱਖ ਤਕਲੀਫ ਸੁਣਨ ਲਈ ਪੁੱਜੇ ਉਹ ਇਥੇ ਸੂਆ ਦੇ ਪਟਾ ਪਟਨ ਦੇ ਨਾਲ ਇਸ ਪੂਰੇ ਇਲਾਕੇ ਵਿੱਚ ਕਿ ਦੱਸਦੇ ਨੇ ਸਾਰੇ 4-4 5-5 ਫੁੱਟ ਤੱਕ ਵੀ ਪਾਣੀ ਆ ਗਿਆ ਲੋਕਾਂ ਨੂੰ ਆਪਣੇ ਘਰ ਛੱਡ ਕੇ ਘਰੋਂ ਬਾਹਰ 14-15 ਦਿਨ ਰਹਿਣਾ ਪਿਆ ਤੇ ਜਿਹੜੇ ਇੱਥੇ ਰਹਿ ਗਏ ਸੀ ਉਹ ਆ ਵੀ ਦੱਸਦੇ ਨੇ ਕਿ ਇਹ ਸੂਏ ਦੇ ਪਾਣੀ ਰੋਕਣ ਵਾਸਤੇ ਇੱਕ ਦਿਨ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਆਨਕਤ ਸਾਰਤਾ ਕੀ ਲੈਣੀ ਸੀ ਪਿਛੋ ਪਾਣੀ ਬੰਦ ਕਰਨ ਵਾਸਤੇ ਵੀ ਲੋਕਾਂ ਨੇ ਆਪ ਜਾ ਕੇ ਪੁੱਛੋ ਪਾਣੀ ਬੰਦ ਕਰਾਇਆ ਤੇ ਤੁਸੀਂ ਸੋਚੋ ਜੇ ਇੱਕ ਦਿਨ ਪਾਣੀ ਵਗਦਾ ਰਹੇ ਕਿੰਨਾ ਪਾਣੀ ਕਿੰਨਾ ਭਰ ਗਿਆ ਹੋਣਾ ਪੰਜ ਪੰਜ ਫੁੱਟ ਤਾਂ ਹੀ ਲੋਕੀ ਦੱਸ ਰਹੇ ਨੇ ਫਿਰ ਇਹਨਾਂ ਵਿਚਾਰਿਆਂ ਨੇ ਆਪ ਮਿਹਨਤ ਕਰਕੇ ਗੱਟੇ-ਗੱਟੇ ਲਾ ਕੇ ਉਹ ਸੂਏ ਨੂੰ ਜਿੰਨਾ ਇਹ ਰੋਕ ਸਕਦੇ ਸੀ ਪ੍ਰਸ਼ਾਸਨ ਤਾਂ 2-3 ਦਿਨ ਬਾਅਦ ਪਹੁੰਚਿਆ ਤੇ ਉਹਦੇ ਬਾਅਦ ਲੰਗਰ ਪਾਣੀ ਦਾ ਇੰਤਜ਼ਾਮ ਵੀ ਗੁਰਦੁਆਰਾ ਸਾਹਿਬ ਤੋਂ ਹੋਇਆ ਤੇ ਮੈਂ ਜਦ ਫੋਨ ਕਰਕੇ ਮੈਂ ਪੁੱਛਿਆ ਵੀ ਇੱਥੇ ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਘਰ 파ਟੇ ਗਏ ਨੇ ਜਿਹੜਾ 4 ਦਿਨ ਬਾਅਦ ਉਹਨ ਘਰੇ ਆਏ ਨੇ ਘਰਾਂ ਦਾ ਨੁਕਸਾਨ ਹੋਇਆ ਆ ਗਲੀਆਂ ਨਾਲੀਆਂ ਦਾ ਨੁਕਸਾਨ ਹੋਇਆ ਜਿੱਥੇ ਆਪਾਂ ਕੰਮ ਕੀਤਾ ਸੀ ਉਥੇ ਸੀਵਰ ਦਾ ਕੰਮ ਜੀ ਸਾਰਾ ਖਰਾਬ ਹੋਇਆ ਤਾਂ ਮੈਂ ਬੇਨਤੀ ਕੀਤੀ ਕਿ ਪ੍ਰਸ਼ਾਸਨ ਤੋਂ ਇੱਥੋਂ ਸਰਕਾਰ ਵੱਲੋਂ ਕੋਈ ਐਮਸੀ ਆਇਆ ਕੋਈ ਐਮਐਲਏ ਆਇਆ ਕੋਈ ਅਫਸਰ ਆਇਆ ਕੁਝ ਇੱਥੇ ਮੁਆਵਜ਼ੇ ਦੀ ਕੋਈ ਗੱਲ ਹੋਈ ਹੈ ਤੇ ਲੋਕੀ ਦੱਸਦੇ ਨੇ ਕੁਝ ਵੀ ਨਹੀਂ ਹੋਈ ਡੀਸੀ ਸਾਹਿਬ ਨੂੰ ਫੋਨ ਕਰਕੇ ਮੈਨੂੰ ਜਵਾਬ ਹਲਕੇ ਆ ਮਿਲਦਾ ਹੈ ਕਿ ਆਪਾਂ ਇੰਨੀ ਗੱਲ ਕਰਨੀਏ ਤਾਂ ਮੈਂ ਪੁੱਛਣਾ ਚਾਹੁੰਦੀ ਆ ਕਿ ਆਹੀ ਸਾਈ ਨਗਰ ਚ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ ਮੈਂ ਇੱਥੇ ਸੀਵਰ ਵੀ ਪਵਾਇਆ ਸੀ ਇੱਥੇ ਅਸੀਂ ਬਿਜਲੀ ਦਾ ਮੀਟਰ ਵੀ ਦਿੱਤੇ ਸੀ ਤੇ ਉਹਦੇ ਬਾਅਦ ਜੇ ਤਿੰਨ ਗਲੀਆਂ ਹੋਰជា ਆਬਾਦੀ ਆ ਗਈ ਹੈ ਤਾਂ ਭਾਵੇਂ ਕਾਂਗਰਸ ਹੋਵੇ ਤਾਂ ਭਾਵੇਂ ਆਮ ਆਦਮੀ ਹੋਵੇ ਨਾ ਸੀਵਰ ਦਾ 1% ਦਾ ਪਾਈਪ ਪਿਆ ਤਾਂ ਨਾ ਹੀ ਕੋਈ ਬਿਜਲੀ ਦਾ ਮੀਟਰ ਪਿਆ ਦੱਸੋ ਜੇ ਕੁਝ ਪਿਆ ਉਹਦੇ ਬਾਅਦ ਭਈ ਸ਼ੰਕਾ ਜਤਾਈ ਜਾ ਰਹੀ ਹੈ ਇਹ ਰਾਤ ਨੂੰ ਕਿਉਂ ਟੁੱਟਦੇ ਦੋ ਵਾਰੀ ਟੁੱਟ ਗਿਆ ਹਾਂਜੀ 2017 ਚੇਵੀ ਚ ਟੁੱਟਿਆ ਸੀ ਇੱਥੇ ਆ ਕੇ ਆਪਾਂ ਪੂਰਾ ਰਾਤ ਨੂੰ ਅਸੀਂ ਪੂਰਾ ਅ ਇਥੇ ਆ ਕੇ ਸਾਰਾ ਕੁਝ ਦੇਖ ਕੇ ਜਿੰਨੀ ਮਦਦ ਆਪਾਂ ਕਰ ਸਕਦੇ ਸੀ ਆਪਾਂ ਕੀਤੀ ਤਾਂ ਵੀ ਕੋਈ ਨਹੀਂ ਪਹੁੰਚਿਆ ਸੀਗਾ ਤੇ ਹੁਣ ਵੀ ਮੈਂ ਬੇਨਤੀ ਆਹੀ ਕਰਦੀ ਆ ਕਿ ਅਜੇ ਤਾਂ ਮੀਂਹ ਸ਼ੁਰੂ ਹੋਇਆ ਇਸ ਇਲਾਕੇ 'ਚ ਬਾਾਕੀ ਦੇਸ਼ 'ਚ ਜਿੱਥੇ ਮੀਂਹ ਨਾਲ ਵੱਡੀ ਵੱਡੀ ਬਾੜ ਆਈ ਹੈ ਬਹੁਤ ਵੱਡਾ ਨੁਕਸਾਨ ਹੋਇਆ ਹੈ ਇੱਥੇ ਤਾਂ ਅਜੇ ਸ਼ੁਰੂ ਹੋਇਆ ਹੈ ਤੇ ਸ਼ੁਰੂ ਹੋਣ ਸਾਰੇ ਜਿਹਨਾਂ ਨੂੰ ਨੁਕਸਾਨ ਹੋ ਗਿਆ ਦਾ ਚਾਰ ਦਿਨ ਹੋਰ ਜੇ ਮੀਂਹ ਪਾ ਜੂਗਾ ਤਾਂ ਕੀ ਹਾਲਾਤ ਹੋਣਗੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਉਹ ਸੂਏ ਨੂੰ ਚੰਗੀ ਤਰ੍ਹਾਂ ਚੈੱਕ ਕਰਨ ਕਿਉਂਕਿ ਇੱਥੇ ਬਾਰ-ਬਾਰ ਇੱਕ ਚੀਜ਼ ਹੁੰਦੀ ਹੈ ਜਦੋਂ ਤੁਸੀਂ ਆਏ ਹੋ ਜਿਹੜੇ ਉਹਦੇ ਲੋਕਾਂ ਦੀ ਇੱਥੇ ਮੰਦਗੀ ਹੈ ਕਿ ਇਹ ਨਹੀਂ ਦੱਸਦਾ ਕਿ ਬਈ ਜਿਹੜੇ ਰੱਖੇ ਸੀ ਤਾਂ ਦਾ ਸਮਾਨ ਸਾਰਾ ਉਹਦੇ ਤੁਸੀਂ ਆ ਕੇ ਕੋਈ ਕੁਝ ਮਦਦ ਕੀਤੀ ਨਹੀਂ ਐਕਸੈਕਟ ਅੱਜ ਤਾਂ ਮੈਂ ਅੱਜ ਪਹੁੰਚੀ ਹਾਂ ਅੱਜ ਇਹਨਾਂ ਨੇ ਦੱਸਿਆ ਹੈ ਡੀਸੀ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਪ੍ਰਸ਼ਾਸਨ ਦੇ ਬੰਦੇ ਇੱਥੇ ਭੇਜਣ ਇਹਨਾਂ ਵਿਚਾਰਿਆਂ ਮੈਂ ਜਿਨ੍ਹਾਂ ਦਾ ਨੁਕਸਾਨ ਹੋ ਉਹਨਾਂ ਦੀ ਅਰਜ਼ੀ ਬਣਾ ਕੇ ਸਰਕਾਰੀ ਖਜ਼ਾਨੇ ਤੋਂ ਜੋ ਇਹਨਾਂ ਨੂੰ ਮੁਆਵਜ਼ਾ ਮਿਲ ਸਕਦਾ ਉਹ ਦੇਣ ਜਦ ਇਹ ਮੀ ਸਾਰਾ ਹੋ ਚੁਗਾ ਜੇ ਸਾਰਾ ਮੀ ਟੈਕ ਹੈ ਖਤਮ ਹੋ ਜਾਉਗਾ ਤਾਂ ਬਾਅਦ ਜੋ ਤਾਂ ਮਦਦ ਕਰ ਸਕਦਾ ਮੈਂ ਤਾਂ ਇਸੇ ਨਾਲ ਹੀ ਹਾਂ ਪਿਛਲੇ 15 ਸਾਲ ਤੋਂ ਸ਼੍ਰੋਮਣੀ ਅਕਾਲੀਵਾਲੇ ਨਾਲ ਨਾਲ ਫੜਿਆ ਜਿਹੜਾ ਕੰਮ ਇੱਥੇ ਆਪਣੇ ਵੱਲੋਂ ਹੋਇਆ ਹੈ ਗਾਂ ਵੀ ਜਿਹੜਾ ਹੋਣਾ ਜਿੰਨੇ ਆਪਾਂ ਐਮਪੀ ਜੋ ਕਰ ਸਕਦਾ ਐਮਪੀ ਦੇ ਜਿੰਨੀ ਹਦਾਇਤਾਂ ਦੇ ਵਿੱਚ ਜੋ ਸਕਦਾ ਪੂਰਾ ਕੀਤਾ ਜਾਊਗਾ ਲੇਕਿਨ ਸੂਬੇ ਦਾ ਖਜ਼ਾਨਾ ਜਿਨ੍ਹਾਂ ਦੇ ਹੱਥ 'ਚੇ ਫਰਜ਼ ਉਹਨਾਂ ਦਾ ਬੰਦ ਹੈ ਅੱਜ ਮੈਂ ਉਹਨਾਂ ਨੂੰ ਅਪੀਲ ਕਰਦੀ ਆ ਕਿ ਆ ਕੇ ਗਰੀਬਾਂ ਦੀ ਬਾਖੜਨ। ਬੱਜੇ ਗੱਲ ਕਰੀਏ ਥੋਡੇ ਵਿਰੋਧੀ ਥੋਡੇ ਤੇ ਤੰਜ ਕੱਸਦੇ ਨਜ਼ਰ ਆ ਰਿਹਾ ਵੀ ਬਿੱਬਾ ਜੀ ਨੇ ਆਪਣੇ ਪੰਡ ਤੋਂ ਮੈਚ 10% ਵੀ ਨਹੀਂ ਖਾਚਿਆ। ਮੈਂ ਜਿਹੜੇ ਅਖਬਾਰ ਨੇ ਆ ਗੱਲ ਕਹੀ ਹੈ ਉਹਨਾਂ ਨੂੰ ਮੈਂ ਲੀਗਲ ਨੋਟਿਸ ਭੇਜਿਆ ਤੇ ਹੁਣ ਭੱਜਦੇ ਫਿਰਦੇ ਨੇ ਤੇ ਉਹਨਾਂ ਨੂੰ ਮੈਂ ਅਦਾਲਤਾਂ ਤੱਕ ਖਿੱਚਾਂਗੀ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਆ ਕੀ ਜਰਾ ਰਿਕਾਰਡ نکਾਲੋ ਮੇਰਾ ਜਿੰਨਾ ਦਾਰਾ ਹੁੰਦਾ ਮੈਂ ਕਿੰਨੇ ਚੈੱਕ ਕਿੰਨੇ ਹਲਕੇ ਚ ਵੰਡ ਕੇ ਜਾਂਦੀਆਂ ਮੇਰੇ 10 ਕਰੋੜ ਵਿੱਚੋਂ ਮਸਾ ਮੈਨੂੰ ਲੱਗਦਾ 80 ਲੱਖ ਬਾਕੀ ਸਾਰੇ ਮੇਰੇ ਫੰਡ ਡਿਸਟ੍ਰਿਬਿਊਟ ਹੋ ਗਏ ਨੇ ਉਹ ਪੈਸਾ ਲਗਵਾ ਕੇ ਉਹਨਾਂ ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਲੈਣਾ ਸਰਕਾਰ ਦਾ ਫਰਜ਼ ਹੁੰਦਾ ਮੇਰਾ ਕੰਮ ਹੁੰਦਾ ਚੈੱਕ ਦੇਣਾ ਕੰਮ ਕਰਵਾਣਾ ਸਰਕਾਰ ਦਾ ਹੁੰਦਾ ਹੁਣ ਇਹਨਾਂ ਨੇ ਆਪਣਾ ਕੰਮ ਨਹੀਂ ਕੀਤਾ ਤੇ ਇਹ ਜਾਣਨ ਨਾਲਿਓ ਬਿਕਾਊ ਅਖਬਾਰ ਵੱਲੋਂ ਜਾਣਨ ਜਿਨ੍ਹਾਂ ਨੂੰ ਸਰਕਾਰਾਂ ਵੱਲੋਂ ਇਸ਼ਤਿਹਾਰ ਮਿਲਦੇ ਨੇ ਪਰ ਇਸ਼ਤਿਹਾਰ ਦੇ ਬਦਲੇ ਚ ਵਿਰੋਧੀਆਂ ਦੇ ਖਿਲਾਫ ਇਹ ਮੈਂ ਚਾਰ ਵਾਰੀ ਐ ਨਹੀਂ ਦਿੱਤੀ ਕਿਉਂਕਿ ਮੈਂ ਆਪਣੇ ਪੈਸੇ ਦਵਾ ਕੇ ਰੱਖੇ ਮੈਂ ਤਾਂ ਆਪਣੇ ਗ੍ਰਾਂਟ ਤੋਂ ਕਿ ਆਪਣੇ ਜੇਬ ਤੋਂ ਵੀ ਮੈਂ ਖਰਚਣ ਵਾਲੀਆਂ ਸੋ ਇਹ ਗੱਲਾਂ ਮੈਨੂੰ ਦੱਸਣ ਦੀ ਲੋੜ ਨਹੀਂ ਤੁਸੀਂ ਬਠਿੰਡੇ ਰਹਿੰਦਾ ਤੁਹਾਨੂੰ ਭਲੀ ਭਾਂਤੀ ਪਤਾ ਹੋਣਾ ਚਾਹੀਦਾ ਹੈ ਕਿ ਬਠਿੰਡੇ ਦਾ ਸਵਾਰ ਕੀ ਨੇ ਕੀਤਾ ਹੈ ਬੀਬਾ ਜੀ ਪੀਰ ਦੇ ਪਰਿਵਾਰਾਂ ਲਈ